ਇੱਕ ਬਹੁਤ ਵੱਡੇ ਬਿਜ਼ਨਸਮੈਨ ਦੀ ਪਤਨੀ ਅੱਜ ਇੱਕ ਭਿਖਾਰਨ ਦੇ ਰੂਪ ਵਿੱਚ ਆਪਣੇ ਛੋਟੇ ਜਿਹੇ ਬੱਚੇ ਨੂੰ ਲੈ ਕੇ ਹੋਟਲ ਦੇ ਮਾਲਕ ਤੋਂ ਖਾਣ ਲਈ ਰੋਟੀ ਮੰਗਦੀ ਆ ਤੇ ਹੋਟਲ ਦਾ ਮਾਲਕ ਉਸ ਔਰਤ ਨਾਲ ਦੁਰਵਿਵਹਾਰ ਕਰਦਾ। ਇੰਨੇ ਨੂੰ ਇੱਕ ਮਹਿੰਗੀ ਗੱਡੀ ਤੇ ਇੱਕ ਨੌਜਵਾਨ ਆਉਂਦਾ ਤੇ ਉਹ ਔਰਤ ਉਹ ਤੋਂ ਰੋਟੀ ਮੰਗਦੀ ਆ। ਉਹ ਨੌਜਵਾਨ ਉਸ ਔਰਤ ਨੂੰ ਰੋਟੀ ਪੈਕ ਕਰਾ ਕੇ ਦਿੰਦਾ, ਪਰ ਨੌਜਵਾਨ ਦੇ ਮਨ ਦੇ ਵਿੱਚ ਇੱਕ ਤਸਵੀਰ ਬਣ ਜਾਂਦੀ ਹੈ ਤੇ ਉਹ ਇਹ ਯਾਦ ਕਰਨ ਦੀ ਕੋਸ਼ਿਸ਼ ਕਰਦਾ ਵੀ ਇਹ ਔਰਤ ਕਿਤੇ ਦੇਖੀ ਲੱਗਦੀ ਆ। ਦੋ ਦਿਨਾਂ ਬਾਅਦ ਉਹੀ ਨੌਜਵਾਨ ਫਿਰ ਉਸ ਔਰਤ ਨੂੰ ਮਿਲਦਾ ਤੇ ਉਹਨੂੰ ਪਤਾ ਲੱਗਦੀ ਹੈ ਜਦੋਂ ਉਸ ਔਰਤ ਦੀ ਸੱਚਾਈ, ਤਾਂ ਫਿਰ ਉਹਦੇ ਹੋਸ਼ ਉੱਡ ਜਾਂਦੇ ਆ। ਕੌਣ ਸੀ ਉਹ ਔਰਤ ਜਿਹੜੀ ਇਸ ਹਾਲਤ ਦੇ ਵਿੱਚ ਹੋਟਲ ਦੇ ਅੱਗੇ ਰੋਟੀ ਲਈ ਭੀਖ ਮੰਗ ਰਹੀ ਸੀ? ਤੇ ਜਦੋਂ ਉਸ ਨੌਜਵਾਨ ਨੂੰ ਔਰਤ ਦੀ ਸੱਚਾਈ ਪਤਾ ਲੱਗਦੀ ਆ, ਫਿਰ ਉਹ ਕਿਵੇਂ ਉਹਦੀ ਮਦਦ ਕਰਦਾ, ਇਸ ਕਹਾਣੀ ਦੇ ਵਿੱਚ ਅੱਗੇ ਆਪਾਂ ਜਾਣਾਂਗੇ। ਰੀਨਾ ਆਪਣੇ ਪੰਜ ਕੁ ਸਾਲ ਦੇ ਬੱਚੇ ਨੂੰ ਲੈ ਕੇ ਇੱਕ ਹੋਟਲ ਦੇ ਬਾਹਰ ਖੜੀ ਆ। ਉਹ ਹੋਟਲ ਦੇ ਬਾਹਰ ਆਉਂਦੇ ਜਾਂਦੇ ਲੋਕਾਂ ਤੋਂ ਰੋਟੀ ਮੰਗਦੀ ਆ, ਪਰ ਕਿਸੇ ਦਾ ਵੀ ਧਿਆਨ ਰੀਨਾ ਦੇ ਵਿੱਚ ਨਹੀਂ ਜਾਂਦਾ। ਰੀਨਾ ਜਿਗਰਾ ਜਿਹਾ ਕਰਕੇ ਉਸ ਹੋਟਲ ਦੇ ਅੰਦਰ ਜਾਂਦੀ ਆ ਤੇ ਹੋਟਲ ਦੇ ਮੈਨੇਜਰ ਨੂੰ ਕਹਿੰਦੀ ਆ ਕਿ ਸਾਹਿਬ, ਮੇਰੇ ਬੱਚੇ ਨੂੰ ਬਹੁਤ ਭੁੱਖ ਲੱਗੀ ਆ, ਮੈਨੂੰ ਰੋਟੀ ਦੇ ਦਿਓ, ਚਾਹੇ ਮੇਰੇ ਤੋਂ ਕੰਮ ਕਰਵਾ ਲਿਓ। ਪਰ ਰੀਨਾ ਦੀ ਹਾਲਤ ਵੇਖ ਕੇ ਉਹ ਮੈਨੇਜਰ ਆ ਜਿਹੜਾ, ਉਹਨੂੰ ਝਿੜਕ ਕੇ ਬਾਹਰ ਭੇਜ ਦਿੰਦਾ। ਉਹਨੂੰ ਕਹਿੰਦਾ ਵੀ ਤੇਰੇ ਤੋਂ ਅਸੀਂ ਕੰਮ ਕਰਾਵਾਂਗੇ, ਤੂੰ ਬਾਹਰ ਚੱਲ। ਉਹ ਔਰਤ ਬੇਬਸ ਹੋ ਕੇ ਬਾਹਰ ਆ ਜਾਂਦੀ ਆ ਤੇ ਇੰਨੇ ਨੂੰ ਇੱਕ ਬਹੁਤ ਮਹਿੰਗੀ ਗੱਡੀ ਆ ਕੇ ਉਸ ਹੋਟਲ ਦੇ ਬਾਹਰ ਰੁਕਦੀ ਆ ਤੇ ਉਹਦੇ ਵਿੱਚੋਂ ਇੱਕ ਸੋਹਣਾ ਸੁਨੱਖਾ ਨੌਜਵਾਨ ਨਿਕਲਦਾ। ਉਸ ਨੌਜਵਾਨ ਦੇ ਕੋਲ ਜਾ ਕੇ ਰੀਨਾ ਕਹਿੰਦੀ ਆ ਕਿ ਸਾਹਿਬ, ਮੈਨੂੰ ਤੇ ਮੇਰੇ ਬੱਚੇ ਨੂੰ ਬਹੁਤ ਭੁੱਖ ਲੱਗੀ ਆ, ਤੁਸੀਂ ਸਾਨੂੰ ਖਾਣ ਲਈ ਰੋਟੀ ਦੇ ਦਿਓ। ਤਾਂ ਉਹ ਨੌਜਵਾਨ ਨੂੰ ਉਹਨਾਂ ਤੇ ਤਰਸ ਆ ਜਾਂਦਾ। ਉਹ ਨੌਜਵਾਨ ਅੰਦਰ ਜਾਂਦਾ ਤੇ ਖਾਣਾ ਪੈਕ ਕਰਾਉਂਦਾ। ਖਾਣਾ ਪੈਕ ਕਰਾਉਂਦਿਆਂ ਹੀ ਮੈਨੇਜਰ ਆ ਜਿਹੜਾ, ਉਹ ਉਸ ਨੌਜਵਾਨ ਨੂੰ ਕਹਿੰਦਾ ਕਿ ਤੁਸੀਂ ਉਸ ਔਰਤ ਲਈ ਖਾਣਾ ਪੈਕ ਕਰਾ ਰਹੇ ਹੋ ਨਾ, ਉਹਦਾ ਤਾਂ ਰੋਜ਼ ਦਾ ਕੰਮ ਆ, ਉਹ ਕਦੇ ਕਿਸੇ ਨੂੰ ਘੇਰ ਲੈਂਦੀ ਆ, ਕਦੇ ਕਿਸੇ ਨੂੰ, ਉਹਨੂੰ ਤੁਸੀਂ ਝਿੜਕ ਕੇ ਇੱਥੋਂ ਭਜਾਓ। ਤਾਂ ਉਹ ਨੌਜਵਾਨ ਜਿਹਦਾ ਨਾਮ ਸਤੀਸ਼ ਹੁੰਦਾ, ਸਤੀਸ਼ ਆ ਜਿਹੜਾ, ਉਹ ਮੈਨੇਜਰ ਨੂੰ ਕਹਿੰਦਾ ਤੈਨੂੰ ਸਾਡੇ ਮਾਮਲੇ 'ਚ ਬੋਲਣ ਦੀ ਕੋਈ ਲੋੜ ਨਹੀਂ, ਮੈਂ ਜਿੰਨਾ ਕੰਮ ਇਹਨਾਂ ਨੂੰ ਕਿਹਾ ਇਹ ਓਨਾ ਹੀ ਕਰਨ। ਮੈਨੇਜਰ ਸ਼ਰਮਿੰਦਾ ਜਿਹਾ ਹੋ ਕੇ ਉੱਥੋਂ ਚਲਿਆ ਜਾਂਦਾ ਤੇ ਉਹ ਖਾਣਾ ਪੈਕ ਕਰਾ ਕੇ ਬਾਹਰ ਆਉਂਦਾ ਤੇ ਉਸ ਔਰਤ ਨੂੰ ਖਾਣਾ ਫੜਾ ਦਿੰਦਾ। ਰੀਨਾ ਸਤੀਸ਼ ਨੂੰ ਬਹੁਤ ਦੁਆਵਾਂ ਦਿੰਦੀ ਆ ਤੇ ਰੀਨਾ ਦਾ ਬੇਟਾ ਜਿਹੜਾ ਕਿ ਬੇਵਸ ਤੇ ਲਾਚਾਰ ਨਜ਼ਰਾਂ ਦੇ ਨਾਲ ਉਸ ਨੌਜਵਾਨ ਵੱਲ ਵੇਖ ਰਿਹਾ ਹੁੰਦਾ। ਸਤੀਸ਼ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਇਹ ਚਿਹਰਾ ਜਾਣਿਆ ਪਛਾਣਿਆ ਲੱਗਦਾ, ਪਰ ਉਹਦੇ ਇਹ ਨਹੀਂ ਯਾਦ ਆਉਂਦਾ ਵੀ ਇਹ ਔਰਤ ਕੌਣ ਆ। ਵੇਖੀ ਲੱਗਦੀ ਆ ਪਰ ਯਾਦ ਨਹੀਂ ਆ ਰਿਹਾ ਹੁੰਦਾ।
ਚਲੋ ਉਹਦੇ ਦਿਮਾਗ ਦੇ ਨਾ ਆਸੇ-ਪਾਸੇ ਇੱਕ ਤਸਵੀਰ ਬਣ ਜਾਂਦੀ ਆ। ਸਾਡੇ ਨਾਲ ਵੀ ਬਹੁਤ ਵਾਰ ਇਸ ਤਰ੍ਹਾਂ ਹੁੰਦਾ ਵੀ ਕਈ ਵਾਰੀ ਅਸੀਂ ਕਿਸੇ ਚਿਹਰੇ ਨੂੰ ਵੇਖਦੇ ਹਾਂ ਤੇ ਸਾਡੇ ਦਿਮਾਗ 'ਚ ਇਹ ਤਾਂ ਚੱਲ ਰਿਹਾ ਹੁੰਦਾ ਵੀ ਇਹਨੂੰ ਦੇਖਿਆ ਲੱਗਦਾ, ਪਰ ਯਾਦ ਨਹੀਂ ਆ ਰਿਹਾ ਹੁੰਦਾ। ਉਹੀ ਹਾਲਤ ਉਸ ਟਾਈਮ ਸਤੀਸ਼ ਦੀ ਹੁੰਦੀ ਆ। ਭਾਵੇਂ ਕਿ ਸਤੀਸ਼ ਨੇ ਉਹਨਾਂ ਨੂੰ ਖਾਣਾ ਪੈਕ ਕਰਾ ਕੇ ਦੇਤਾ ਸੀ, ਪਰ ਜਦੋਂ ਉਹ ਆਪਣੀ ਗੱਡੀ ਦੇ ਵਿੱਚ ਬਹਿੰਦਾ ਤੇ ਉਹ ਸੋਚਣ ਲੱਗ ਜਾਂਦਾ। ਜਦੋਂ ਉਹਦੀ ਗੱਡੀ ਦੇ ਪਿੱਛੇ ਦੂਜੀਆਂ ਗੱਡੀਆਂ ਵਾਲੇ ਹਾਰਨ ਮਾਰਦੇ ਆ ਵੀ ਭਾਈ ਚੱਲ ਤੂੰ ਇੱਥੇ ਕਿਉਂ ਖੜਾ ਰਾਹ 'ਚ, ਤਾਂ ਉਹ ਆਪਣੀ ਗੱਡੀ ਤੋਰ ਲੈਂਦਾ, ਪਰ ਉਹਦਾ ਧਿਆਨ ਕਿਤੇ ਨਾ ਕਿਤੇ ਰੀਨਾ ਦੇ ਵਿੱਚ ਹੀ ਅਟਕਿਆ ਰਹਿੰਦਾ। ਚਲੋ ਰੀਨਾ ਖਾਣਾ ਖਾਂਦੀ ਆ ਤੇ ਖਾਣਾ ਖਾ ਕੇ ਉਹਨੂੰ ਦੁਆਵਾਂ ਦਿੰਦੀ ਆ। ਅਗਲੇ ਦਿਨ ਫਿਰ ਉਹੀ ਕੁਛ ਵਾਪਰਦਾ। ਉਹ ਹੋਟਲ ਦੇ ਬਾਹਰ ਆਉਂਦੀ ਆ। ਹੋਟਲ ਦਾ ਮੈਨੇਜਰ ਜਦੋਂ ਅੰਦਰ ਆਉਂਦਾ ਤੇ ਉਹ ਫਿਰ ਉਹਦੀਆਂ ਮਿੰਨਤਾਂ ਕਰਦੀ ਆ। ਹੋਟਲ ਦੇ ਮੈਨੇਜਰ ਨੂੰ ਆਪਣੀ ਕੱਲ੍ਹ ਦੀ ਗੱਲ ਤੇ ਪਛਤਾਵਾ ਹੁੰਦਾ ਤੇ ਉਹ ਉਸ ਔਰਤ ਨੂੰ ਕਹਿੰਦਾ ਕਿ ਦੱਸੋ ਕੀ ਖਾਣਾ? ਉਹ ਕਹਿੰਦੀ ਵੀ ਮੇਰੇ ਬੇਟੇ ਨੂੰ ਭੁੱਖ ਲੱਗੀ ਆ, ਤੁਸੀਂ ਐਂ ਕਰੋ ਮੈਨੂੰ ਇੱਥੇ ਕੰਮ ਦੇ ਦਿਓ, ਮੈਂ ਕੰਮ ਕਰ ਦਿਆ ਕਰੂੰਗੀ ਤੇ ਬਦਲੇ 'ਚ ਸਾਨੂੰ ਸਿਰਫ ਖਾਣਾ ਦੇ ਦਿਆ ਕਰੋ। ਮੈਨੇਜਰ ਆ ਜਿਹੜਾ ਉਹ ਕਹਿੰਦਾ ਕਿ ਨਹੀਂ, ਅਸੀਂ ਤੈਨੂੰ ਤੇਰੀ ਬਣਦੀ ਮਜ਼ਦੂਰੀ ਮਿਹਨਤ ਵੀ ਦੇਵਾਂਗੇ, ਚੱਲ ਤੂੰ ਪਹਿਲਾਂ ਖਾਣਾ ਖਾ ਲਾ। ਮੈਨੇਜਰ ਨੂੰ ਸ਼ਾਇਦ ਕੱਲ੍ਹ ਦੀ ਗੱਲ ਤੇ ਕੱਲ੍ਹ ਦੀ ਗਲਤੀ ਤੇ ਪਛਤਾਵਾ ਹੁੰਦਾ ਤੇ ਉਹ ਉਸ ਗਲਤੀ ਨੂੰ ਸੁਧਾਰਨਾ ਚਾਹੁੰਦਾ ਹੁੰਦਾ। ਤਾਂ ਚਲੋ ਉਹ ਰੀਨਾ ਜਿਹੜੀ ਉੱਥੇ ਖਾਣਾ ਖਾ ਲੈਂਦੀ ਆ। ਖਾਣਾ ਖਾ ਕੇ ਉਹ ਉਸ ਹੋਟਲ ਦੇ ਵਿੱਚ ਬਰਤਨ ਸਾਫ਼ ਕਰਨ ਲੱਗ ਜਾਂਦੀ ਆ ਤੇ ਮੈਨੇਜਰ ਆ ਜਿਹੜਾ ਉਹ ਆਪਣੇ ਦੂਜੇ EMPLOYEES ਨੂੰ ਕਹਿੰਦਾ ਕਿ ਇਹਨੂੰ ਹਰ ਰੋਜ਼ ਖਾਣਾ ਦੇ ਦਿਆ ਕਰੋ ਦੋ ਟਾਈਮ ਦਾ ਤੇ ਇਹ ਤੋਂ ਕੰਮ ਕਰਵਾ ਲਿਆ ਕਰੋ, ਤੇ ਉਹਨੂੰ ਕਹਿੰਦਾ ਵੀ ਤੈਨੂੰ ਤੇਰੀ ਬਣਦੀ ਮਜ਼ਦੂਰੀ ਮੈਂ ਦਿਆ ਕਰੂੰਗਾ। ਚਲੋ ਰੀਨਾ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਚਲੋ ਵਧੀਆ ਹੋਇਆ ਹਨਾ, ਵੀ ਨਾਲੇ ਤਾਂ ਅਸੀਂ ਪੇਟ ਭਰ ਕੇ ਖਾਣਾ ਖਾ ਲਿਆ ਕਰਾਂਗੇ, ਨਾਲੇ ਮੈਨੂੰ ਕੰਮ ਮਿਲ ਗਿਆ, ਚਾਰ ਪੈਸੇ ਬਣਨਗੇ। ਰੀਨਾ ਹਰ ਰੋਜ਼ ਉਸ ਹੋਟਲ ਤੇ ਆ ਕੇ ਕੰਮ ਕਰਦੀ ਆ, ਨਾਲ ਉਹਦਾ ਬੇਟਾ ਹੁੰਦਾ ਤੇ ਉਹਦੀ ਜੂਨ ਆ ਥੋੜ੍ਹੀ ਜਿਹੀ ਪਹਿਲਾਂ ਨਾਲੋਂ ਸੁਧਰ ਜਾਂਦੀ ਆ। ਇੱਕ ਹਫ਼ਤੇ ਬਾਅਦ ਉਹੀ ਨੌਜਵਾਨ ਸਤੀਸ਼ ਅੱਜ ਫਿਰ ਉਸ ਹੋਟਲ ਤੇ ਆਉਂਦਾ ਤੇ ਉਹ ਜਦੋਂ ਹੋਟਲ ਦੇ ਬਾਹਰ ਉਹਦਾ ਧਿਆਨ ਹੁੰਦਾ ਵੀ ਕੀ ਆ ਮੈਨੂੰ ਉੱਦਣ ਵਾਲੀ ਔਰਤ ਮਿਲ ਜੇ, ਤਾਂ ਚਲੋ ਉਹ ਅੰਦਰ ਜਾਂਦਾ, ਆਸੇ-ਪਾਸੇ ਵੇਖਦਾ, ਤਾਂ ਅੰਦਰ ਜਾ ਕੇ ਜਦੋਂ ਉਹ ਆਪਣਾ ਖਾਣਾ ਪੈਕ ਕਰਾਉਂਦਾ ਤਾਂ ਉਹਦੀ ਨਿਗਾਹ ਅੰਦਰ ਕੰਮ ਕਰ ਰਹੀ ਰੀਨਾ ਤੇ ਪੈਂਦੀ ਆ। ਉਹ ਰੀਨਾ ਦੇ ਕੋਲ ਜਾਂਦਾ ਤੇ ਰੀਨਾ ਨੂੰ ਕਹਿੰਦਾ ਕਿ ਮੈਡਮ ਤੁਹਾਡਾ ਕੀ ਨਾਮ ਆ? ਉਹ ਕਹਿੰਦੀ ਸਾਹਿਬ ਤੁਸੀਂ? ਕਹਿੰਦੀ ਤੁਹਾਡਾ ਬਹੁਤ ਬਹੁਤ ਧੰਨਵਾਦ, ਉਸ ਦਿਨ ਤੁਸੀਂ ਸਾਨੂੰ ਹਨਾ ਨਿਮਰਤਾ ਦੇ ਨਾਲ ਰੋਟੀ ਖਵਾਈ ਤੇ ਇਹਨਾਂ ਹੋਟਲ ਵਾਲਿਆਂ ਨੂੰ ਵੀ ਤੁਹਾਡੇ ਵਿਵਹਾਰ ਕਰਕੇ ਆਪਦੇ ਵਿਵਹਾਰ ਤੇ ਸ਼ਰਮ ਆਈ ਤੇ ਸਾਨੂੰ ਕੰਮ ਦੇਤਾ। ਤੇ ਉਹ ਕਹਿੰਦਾ ਵੀ ਮੈਨੂੰ ਯਾਦ ਨਹੀਂ ਆ ਰਿਹਾ ਵੀ ਤੁਸੀਂ ਦੇਖੇ ਲੱਗਦੇ ਹੋ, ਕੌਣ ਹੋ? ਤਾਂ ਰੀਨਾ ਕਹਿੰਦੀ ਕਿ ਸਾਹਿਬ ਮੈਂ ਇਹਨਾਂ ਹੋਟਲਾਂ ਦੇ ਵਿੱਚ ਭੀਖ ਮੰਗਣ ਵਾਲੀ ਨਹੀਂ ਸੀ, ਮੈਂ ਤਾਂ ਬਹੁਤ ਵੱਡੇ ਬਿਜ਼ਨਸਮੈਨ ਦੀ ਪਤਨੀ ਸੀ, ਰਾਘਵ ਦੀ ਪਤਨੀ ਆ ਮੈਂ।
ਪਰ ਰਾਘਵ ਦੀ ਮੌਤ ਤੋਂ ਬਾਅਦ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ ਘਰੋਂ ਕੱਢ ਦਿੱਤਾ ਤੇ ਮੇਰੇ ਪੇਕੇ ਪਰਿਵਾਰ ਦੇ ਵਿੱਚ ਕੋਈ ਨਹੀਂ ਹੈਗਾ ਜਿਹੜਾ ਮੈਨੂੰ ਰੱਖ ਸਕੇ। ਇਸ ਕਰਕੇ ਮੈਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਾਂ। ਮੇਰੇ ਪਤੀ ਦੀ ਜਿਹੜੀ ਕੰਪਨੀ ਸੀ, ਉਹ ਉਹਦੇ ਹਿੱਸੇਦਾਰਾਂ ਨੇ ਧੋਖੇ ਦੇ ਨਾਲ ਖੋਹ ਲਈ। ਮੈਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ, ਪਰ ਮੇਰੀ ਕਾਰਵਾਈ ਦੇ ਅੱਗੇ ਸਭ ਕੁਝ ਫਿੱਕਾ ਪੈ ਗਿਆ। ਇਸ ਕਰਕੇ ਮੈਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਾਂ। ਤਾਂ ਸਤੀਸ਼ ਨੂੰ ਇੱਕਦਮ ਯਾਦ ਆਉਂਦਾ ਕਿ ਉਹ ਤਾਂ ਉਹਦੇ ਬੌਸ ਦੀ ਪਤਨੀ ਰੀਨਾ, ਉਹਨੇ ਰੀਨਾ ਨੂੰ ਫੋਟੋ ਦੇ ਵਿੱਚ ਦੇਖਿਆ ਸੀ, ਮਿਲਿਆ ਨਹੀਂ ਸੀ ਹੁੰਦਾ ਉਹ ਕਦੇ ਵੀ। ਜਿਹੜਾ ਉਹਦਾ ਬੌਸ ਸੀ ਮਿਸਟਰ ਰਜੇਸ਼, ਰਜੇਸ਼ ਦੀ ਫੋਨ ਸਕਰੀਨ ਤੇ ਰੀਨਾ ਤੇ ਰਜੇਸ਼ ਦੀ ਫੋਟੋ ਲੱਗੀ ਹੁੰਦੀ ਸੀ, ਜਿਹੜੀ ਕਿ ਅਕਸਰ ਸਤੀਸ਼ ਵੇਖਦਾ ਰਹਿੰਦਾ ਸੀ। ਸਤੀਸ਼ ਕਹਿੰਦਾ, ਰੀਨਾ ਮੈਡਮ ਤੁਸੀਂ, ਤੁਹਾਡੀ ਇਹ ਹਾਲਤ? ਉਹ ਕਹਿੰਦੀ, ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਉਹ ਕਹਿੰਦਾ ਕਿ ਤੁਹਾਡੇ ਪਤੀ ਮਿਸਟਰ ਰਜੇਸ਼ ਦਾ ਮੈਂ ਪਰਸਨਲ ਸੈਕਟਰੀ ਸੀ ਤੇ ਜਦੋਂ ਤੁਹਾਡੇ ਪਤੀ ਨੇ ਆਪਣੇ ਦੋਸਤਾਂ ਦੇ ਨਾਲ ਪਾਰਟਨਰਸ਼ਿਪ ਕਰ ਲਈ ਸੀ ਤਾਂ ਉਹਨਾਂ ਨੇ ਮੈਨੂੰ ਆਪਣੀ ਨੌਕਰੀ ਤੋਂ ਹਟਾ ਦਿੱਤਾ ਸੀ, ਕਿਉਂਕਿ ਉਹਨਾਂ ਦੇ ਪਾਰਟਨਰਸ਼ਿਪ ਨਹੀਂ ਚਾਹੁੰਦੇ ਸੀ ਕਿ ਮੈਂ ਉਹਨਾਂ ਦਾ ਪਰਸਨਲ ਸੈਕਟਰੀ ਰਹਾਂ। ਚਲੋ ਉਹਨਾਂ ਨੇ ਮੈਨੂੰ ਨੌਕਰੀ ਤੋਂ ਹਟਾਇਆ ਤੇ ਮੇਰੀ ਕਿਸਮਤ ਜਾਗੀ ਵੀ ਮੈਂ ਆਪਣਾ ਬਿਜ਼ਨਸ ਰਨ ਕੀਤਾ। ਮੈਂ ਸਾਰਾ ਦਿਨ ਤੁਹਾਡੇ ਪਤੀ ਨਾਲ ਕੰਮ ਕਰਦਾ ਸੀ, ਬਿਜ਼ਨਸ ਦੀਆਂ ਬਰੀਕੀਆਂ ਦਾ ਮੈਨੂੰ ਪਤਾ ਸੀ। ਮੈਂ ਛੋਟਾ ਜਿਹਾ ਬਿਜ਼ਨਸ ਚਲਾਇਆ ਤੇ ਅੱਜ ਮੇਰਾ ਬਿਜ਼ਨਸ ਆ ਜਿਹੜਾ ਬਹੁਤ ਵਧੀਆ ਚੱਲ ਰਿਹਾ ਤੇ ਮੈਂ ਤੁਹਾਡੀ ਕੋਈ ਮਦਦ ਕਰ ਸਕਦਾ ਹੋਵਾਂ ਤਾਂ। ਰੀਨਾ ਜਿਹੜੀ ਉਹ ਕਹਿੰਦੀ ਕਿ ਵੀਰ ਜੀ, ਭਾਵੇਂ ਕਿ ਮੇਰੇ ਪਤੀ ਨੇ ਤੁਹਾਨੂੰ ਨੌਕਰੀ ਤੋਂ ਕੱਢਿਆ ਸੀ, ਹਨਾ, ਹਟਾਇਆ ਸੀ, ਪਰ ਇਨਸਾਨੀਅਤ ਦੇ ਨਾਤੇ ਤੁਸੀਂ ਮੇਰੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰੋ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਨੂੰ ਜਿੱਥੇ ਘਰਦਿਆਂ ਨੇ ਧੋਖਾ ਦਿੱਤਾ, ਉੱਥੇ ਮੇਰੇ ਪਤੀ ਦੇ ਜਿਹੜੇ ਪਾਰਟਨਰ ਸੀ ਉਹਨਾਂ ਨੇ ਵੀ ਧੋਖਾ ਦਿੱਤਾ ਤੇ ਉਹਨਾਂ ਨੇ ਕੋਰਟ ਦੇ ਵਿੱਚ ਇਹ ਸਾਬਤ ਕਰਤਾ ਝੂਠੇ ਸਬੂਤਾਂ ਦੇ ਨਾਲ ਕਿ ਮੇਰੀ ਇਸ ਕੰਪਨੀ ਦੇ ਵਿੱਚ ਕੋਈ ਹਿੱਸੇਦਾਰੀ ਨਹੀਂ ਆ। ਹਾਲਾਂਕਿ ਮੇਰੇ ਪਤੀ ਨੇ ਮੈਨੂੰ ਨੋਮਨੀ ਬਣਾਇਆ ਸੀ, ਪਰ ਇਹਨਾਂ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਪ੍ਰਸ਼ਾਸਨ ਦਾ, ਪੁਲਿਸ ਵਾਲਿਆਂ ਦਾ ਮੂੰਹ ਬੰਦ ਕੀਤਾ, ਸਬੂਤ ਸਾਰੇ ਮੇਰੇ ਖਿਲਾਫ ਹੋ ਗਏ, ਮੈਂ ਕੋਰਟ ਦੇ ਵਿੱਚ ਹਾਰ ਗਈ। ਹੇਠਲੀ ਕੋਰਟ ਨੇ ਇਹ ਕਹਿਤਾ ਕਿ ਇਹਦੇ ਵਿੱਚ ਮੇਰੀ ਕੋਈ ਹਿੱਸੇਦਾਰੀ ਨਹੀਂ ਹੈਗੀ। ਤਾਂ ਇਹ ਗੱਲ ਸੁਣ ਕੇ ਸਤੀਸ਼ ਨੂੰ ਬੜਾ ਗੁੱਸਾ ਆਉਂਦਾ। ਉਹ ਵੇਲਾ ਯਾਦ ਕਰਦਾ ਜਦੋਂ ਉਹ ਰਜੇਸ਼ ਦੇ ਨਾਲ ਕੰਮ ਕਰਦਾ ਸੀ ਤੇ ਰਜੇਸ਼ ਨੇ ਕਦੇ ਵੀ ਉਹਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ, ਭਾਵੇਂ ਉਹ ਉਹਦਾ ਸੈਕਟਰੀ ਰਿਹਾ ਸੀ। ਤੇ ਸਤੀਸ਼ ਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਸੀ ਕਿ ਉਹਨੂੰ ਪਰਸਨਲ ਸੈਕਟਰੀ ਵਜੋਂ ਜੇ ਹਟਾਇਆ ਸੀ ਰਜੇਸ਼ ਨੇ ਤਾਂ ਆਪਣੇ ਪਾਰਟਨਰਸ ਦੇ ਕਹਿਣ ਤੇ ਹਟਾਇਆ ਸੀ, ਕਿਉਂਕਿ ਜਦੋਂ ਕਿਸੇ ਦੀ ਹਿੱਸੇਦਾਰੀ ਹੋਵੇ ਤਾਂ ਫਿਰ ਉਹਨਾਂ ਨੂੰ ਸੈਕਟਰੀ ਜਿਹੜਾ ਰੱਖਣਾ ਉਹ ਸਾਰਿਆਂ ਦੀ ਸਹਿਮਤੀ ਨਾਲ ਰੱਖਣਾ ਪੈਂਦਾ। ਤਾਂ ਚਲੋ ਸਤੀਸ਼ ਨੂੰ ਇਹ ਹੁੰਦਾ ਵੀ ਮੈਂ ਇਸ ਬੇਬਸ ਔਰਤ ਦੀ ਮਦਦ ਕਰਨੀ ਆ। ਉਹਨਾਂ ਨੂੰ ਕਹਿੰਦਾ ਕਿ ਪਹਿਲੀ ਗੱਲ ਤਾਂ ਜਦੋਂ ਤੁਸੀਂ ਮੈਨੂੰ ਭਰਾ ਕਹਿਤਾ ਤਾਂ ਤੁਸੀਂ ਮੇਰੇ ਭੈਣ ਹੋਏ। ਮੈਂ ਤੁਹਾਡੇ ਪਤੀ ਦੇ ਦਫ਼ਤਰ ਦੇ ਵਿੱਚ, ਕੰਪਨੀ ਦੇ ਵਿੱਚ ਨੌਕਰੀ ਕੀਤੀ ਆ, ਮੈਨੂੰ ਰੁਜ਼ਗਾਰ ਦਿੱਤਾ ਤੇ ਉੱਥੇ ਹੀ ਮੈਂ ਬਿਜ਼ਨਸ ਦੀਆਂ ਬਰੀਕੀਆਂ ਸਿੱਖੀਆਂ ਤੇ ਅੱਜ ਮੈਂ ਇੱਕ ਵੱਡਾ ਬਿਜ਼ਨਸਮੈਨ ਆ।
ਤੇ ਮੈਂ ਨਹੀਂ ਚਾਹੁੰਦਾ ਕਿ ਮੇਰੀ ਭੈਣ ਸੜਕਾਂ ਤੇ ਭੀਖ ਮੰਗੇ। ਤੁਸੀਂ ਮੇਰੇ ਨਾਲ ਚੱਲੋਗੇ ਘਰ, ਮੈਂ ਤੁਹਾਨੂੰ ਤੁਹਾਡਾ ਹੱਕ ਦਵਾ ਕੇ ਰਹੂੰਗਾ। ਤੁਸੀਂ ਇਸ ਹੋਟਲ ਦੇ ਵਿੱਚ ਭਾਂਡੇ ਨਹੀਂ ਮਾਂਜੋਗੇ। ਨਾਲੇ ਮੇਰਾ ਭਾਣਜਾ, ਮੈਂ ਨਹੀਂ ਚਾਹੁੰਦਾ ਕਿ ਉਹਦੀ ਜ਼ਿੰਦਗੀ ਖਰਾਬ ਹੋਵੇ, ਇਹਨੂੰ ਮੈਂ ਵਧੀਆ ਸਕੂਲ ਲਾਊਂਗਾ। ਚਲੋ ਉਹ ਨਾ ਰੀਨਾ ਨੂੰ ਵਿਸ਼ਵਾਸ 'ਚ ਲੈ ਕੇ ਉਹਨੂੰ ਆਪਣੇ ਘਰ ਲਿਆਉਂਦਾ। ਸਤੀਸ਼ ਦੀ ਪਤਨੀ ਜਿਹੜੀ ਕਿ ਸਤੀਸ਼ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹੁੰਦੀ ਆ, ਜਦੋਂ ਸਤੀਸ਼ ਰੀਨਾ ਨੂੰ ਲੈ ਕੇ ਆਪਣੇ ਘਰ ਜਾਂਦਾ ਤੇ ਜਾਣ ਪਛਾਣ ਕਰਾਉਂਦਾ ਤੇ ਦੱਸਦਾ ਕਿ ਇਹ ਰਜੇਸ਼ ਸਰ ਦੀ ਵਾਈਫ ਆ, ਤਾਂ ਉਹਦੀ ਪਤਨੀ ਨੂੰ ਵੀ ਉਹ 'ਤੇ ਤਰਸ ਆਉਂਦਾ। ਉਹ ਸਾਰੀ ਗੱਲ ਆਪਣੀ ਪਤਨੀ ਨੂੰ ਦੱਸਦਾ ਤੇ ਸਤੀਸ਼ ਦੀ ਪਤਨੀ ਹੈ ਜਿਹੜੀ, ਉਹ ਰੀਨਾ ਨੂੰ ਕਹਿੰਦੀ ਕਿ ਦੀਦੀ, ਤੁਸੀਂ ਸਾਡੇ ਨਾਲ ਰਹੋਗੇ, ਅਸੀਂ ਤੁਹਾਡੀ ਹਰ ਸੰਭਵ ਮਦਦ ਕਰਾਂਗੇ ਤੇ ਅਸੀਂ ਨਹੀਂ ਚਾਹੁੰਦੇ ਕਿ ਤੁਸੀਂ ਸੜਕਾਂ ਤੇ ਭੀਖ ਮੰਗੋ। ਰੀਨਾ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਕਿ ਇੱਕ ਇਹ ਪਰਿਵਾਰ ਜਿਹਦੀ ਮੈਂ ਸ਼ਾਇਦ ਕੁਛ ਵੀ ਨਹੀਂ ਲੱਗਦੀ ਤੇ ਜਿਹਨੂੰ ਕਿਸੇ ਦਿਨ ਮੇਰੇ ਪਤੀ ਨੇ ਬਿਨਾਂ ਕਿਸੇ ਕਾਰਨ ਦੇ ਨੌਕਰੀ ਤੋਂ ਕੱਢਤਾ ਸੀ, ਪਰ ਅੱਜ ਇਹ ਮੇਰੇ ਲਈ ਖੜ੍ਹੇ ਹੋਏ ਨੇ। ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆਉਂਦੇ ਆ। ਰੀਨਾ ਉਹਨਾਂ ਨੂੰ ਦੁਆਵਾਂ ਦਿੰਦੀ ਆ। ਸਤੀਸ਼ ਦੀ ਪਤਨੀ ਗੀਤਾ ਰੀਨਾ ਨੂੰ ਗਲ ਨਾਲ ਲਾਉਂਦੀ ਹੈ ਤੇ ਕਹਿੰਦੀ ਕਿ ਤੁਸੀਂ ਸਾਡੇ ਵੱਡੇ ਹੀ ਸਾਡੇ ਵੱਡੇ ਭੈਣ ਹੀ ਹੋ। ਤਾਂ ਚਲੋ ਉਸ ਤੋਂ ਬਾਅਦ ਰੀਨਾ ਉਸ ਘਰ ਦੇ ਵਿੱਚ ਰਹਿਣਾ ਸ਼ੁਰੂ ਕਰਦੀ ਆ। ਸਤੀਸ਼ ਪਹਿਲਾਂ ਤਾਂ ਰੀਨਾ ਦੇ ਬੇਟੇ ਦੀ ਵਧੀਆ ਸਕੂਲ ਦੇ ਵਿੱਚ ਐਡਮਿਸ਼ਨ ਕਰਾਉਂਦਾ ਤੇ ਆਪਣੀ ਪਤਨੀ ਨੂੰ ਇਹ ਕਹਿ ਦਿੰਦਾ ਵੀ ਆਪਾਂ ਇਹੀ ਇਹਨਾਂ ਨਾਲ ਹਨਾ ਇਸੇ ਤਰ੍ਹਾਂ ਹੀ ਰਹਿਣਾ ਜਿਵੇਂ ਇਹ ਸਾਡੇ ਪਰਿਵਾਰ ਦੇ ਮੈਂਬਰ ਆ ਤੇ ਮੈਂ ਇਹਨਾਂ ਨੂੰ ਇਹਨਾਂ ਦਾ ਹੱਕ ਦਵਾ ਕੇ ਰਹੂੰਗਾ। ਉਸ ਤੋਂ ਬਾਅਦ ਸਤੀਸ਼ ਆਪਣੇ ਕੰਮ ਵਿੱਚ ਵਿਚਕਾਰ ਛੱਡ ਕੇ ਅਦਾਲਤ ਦਾ ਦਰਵਾਜ਼ਾ ਖੜਕਾਉਂਦਾ। ਉਹ ਬਹੁਤ ਪੁਰਾਣੀਆਂ ਫਾਈਲਾਂ ਫਰੋਲਦਾ, ਉਹਨੂੰ ਬਹੁਤ ਕੁਛ ਜਿਹੜਾ ਉਸ ਕੰਪਨੀ ਦੇ ਬਾਰੇ 'ਚ ਪਤਾ ਹੁੰਦਾ। ਕਰਦੇ ਕਰਾਉਂਦੇ ਹਫ਼ਤਾ ਬੀਤ ਜਾਂਦਾ ਤੇ ਇੱਕ ਹਫ਼ਤੇ ਦੇ ਵਿੱਚ ਸਤੀਸ਼ ਸਾਰੇ ਸਬੂਤ ਇਕੱਠੇ ਕਰਦਾ, ਫਾਈਲਾਂ ਫਰੋਲਦਾ, ਜੋ ਕੁਛ ਸਬੂਤ ਉਹਨਾਂ ਨੇ ਲੁਕੋਏ ਹੁੰਦੇ ਨੇ ਉਹ ਸਬੂਤ ਆ ਜਿਹੜੇ ਉਹ ਇਹ ਪੇਸ਼ ਕਰਦਾ। ਕੋਰਟ ਦੇ ਵਿੱਚ ਇੱਕ ਅਰਜ਼ੀ ਦਾਖਲ ਕਰਦਾ ਤੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕਰਦਾ ਕਿ ਰੀਨਾ ਰਜੇਸ਼ ਦੀ ਪਤਨੀ ਆ ਤੇ ਉਹਦੇ ਬਿਜ਼ਨਸ ਦੀ ਨੋਮਨੀ ਆ। ਉਹਦੀ ਮੌਤ ਤੋਂ ਬਾਅਦ ਉਹ ਬਿਜ਼ਨਸ ਆ ਜਿਹੜਾ, ਭਾਵੇਂ ਕਿ ਉਹ ਸਾਂਝਾ ਸੀ, ਪਰ ਜਿੰਨਾ ਵੀ ਰਜੇਸ਼ ਦਾ ਹਿੱਸਾ ਸੀ ਉਹ ਰੀਨਾ ਦੇ ਹੱਕ ਵਿੱਚ ਜਾਣਾ ਚਾਹੀਦਾ। ਕਿਤੇ ਨਾ ਕਿਤੇ ਰੀਨਾ ਨੂੰ ਇਹ ਸ਼ੱਕ ਵੀ ਹੁੰਦਾ ਕਿ ਉਹਦੇ ਪਤੀ ਦੀ ਜਦੋਂ ਮੌਤ ਹੋਈ ਉਹ ਇੱਕ ਸੜਕ ਹਾਦਸੇ ਦੇ ਵਿੱਚ ਹੋਈ, ਪਰ ਉਹਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਸ਼ਾਇਦ ਉਹਦੇ ਪਤੀ ਦੇ ਜਿਹੜੇ ਬਿਜ਼ਨਸ ਪਾਰਟਨਰ ਸੀ ਉਹਨਾਂ ਨੇ ਹੀ ਉਹਦੇ ਪਤੀ ਨਾਲ ਕੁਛ ਗਲਤ ਕੀਤਾ ਤੇ ਉਹਨੂੰ ਇੱਕ ਸੜਕ ਹਾਦਸੇ ਦਾ ਰੂਪ ਦਿੱਤਾ। ਪਰ ਉਹਦੇ ਕੋਲ ਹੁਣ ਕੋਈ ਵੀ ਸਬੂਤ ਜਾਂ ਗਵਾਹ ਨਹੀਂ ਹੁੰਦਾ ਜਿਹੜਾ ਕਿ ਉਹ ਆਪਣੇ ਪਤੀ ਨੂੰ ਇਨਸਾਫ ਦਿਵਾ ਸਕੇ। ਚਲੋ ਇਧਰੋਂ ਸਤੀਸ਼ ਆ ਜਿਹੜਾ ਉਹ ਦਿਨ ਰਾਤ ਇੱਕ ਕਰਕੇ ਰੀਨਾ ਦੇ ਹਨਾ ਕੇਸ ਨੂੰ ਹੋਰ ਮਜ਼ਬੂਤ ਬਣਾਉਂਦਾ, ਵਧੀਆ ਵਕੀਲ ਕਰਦਾ। ਕੋਰਟ ਦੇ ਵਿੱਚ ਜਦੋਂ ਸੁਣਵਾਈ ਹੁੰਦੀ ਆ ਤਾਂ ਜੱਜ ਸਾਹਿਬ ਸਾਰੀਆਂ ਫਾਈਲਾਂ, ਸਾਰੀਆਂ ਦਲੀਲਾਂ ਨੂੰ ਧਿਆਨ ਨਾਲ ਸੁਣਦੇ ਆ ਫਾਈਲਾਂ ਨੂੰ ਦੇਖਦੇ ਆ ਤੇ ਸਤੀਸ਼ ਆਪਣਾ ਸਾਰਾ ਰਿਕਾਰਡ ਜਦੋਂ ਉਸ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਉਹ ਵੀ ਪੇਸ਼ ਕਰਦਾ ਤੇ ਉਹ ਕਹਿੰਦਾ ਕਿ ਇੱਕ ਬੇਬਸ ਤੇ ਲਾਚਾਰ ਔਰਤ ਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਕੀਤਾ ਗਿਆ, ਪਰ ਇਹ ਹੀ ਉਸ ਕੰਪਨੀ ਦੀ ਮਾਲਕ ਸੀ। ਇਹਨਾਂ ਦੇ ਪਤੀ ਦੇ ਨਾਲ ਜੇ ਹਿੱਸੇਦਾਰੀ ਕੀਤੀ ਤਾਂ ਉਹ ਇੱਕ ਦੋਸਤੀ ਤੋਂ ਸ਼ੁਰੂ ਹੋਈ ਸੀ ਔਰ ਉਹ ਇੱਕ ਸੱਚੇ ਸੁੱਚੇ ਇਨਸਾਨ ਸੀ। ਉਹਨਾਂ ਦੇ ਮਨ ਵਿੱਚ ਕਿਸੇ ਦੇ ਪ੍ਰਤੀ ਕੁਛ ਵੀ ਸ਼ੱਕ ਦੀ ਕੋਈ ਭਾਵਨਾ ਨਹੀਂ ਸੀ ਤੇ ਜਿਹੜੇ ਬਿਜ਼ਨਸ ਪਾਰਟਨਰ ਉਹਨਾਂ ਦੇ ਨੇੜੇ ਆਏ, ਦੋਸਤੀ ਕੀਤੀ, ਫਿਰ ਬਿਜ਼ਨਸ ਦੇ ਵਿੱਚ ਹਿੱਸਾ ਪਾਇਆ, ਫਿਰ ਉਹਨਾਂ ਨੂੰ ਲਾਂਭੇ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਪਤਨੀ ਨੂੰ ਸੜਕਾਂ ਤੇ ਰੋਲਣ ਲਈ ਮਜਬੂਰ ਕੀਤਾ ਗਿਆ। ਵਿਰੋਧੀ ਧਿਰ ਦਾ ਜਿਹੜਾ ਵਕੀਲ ਆ ਉਹ ਉੱਚੀ ਗਰਜ ਕੇ ਕਹਿੰਦਾ ਕਿ ਤੁਹਾਡੇ ਕੋਲੇ ਕੀ ਸਬੂਤ ਆ? ਸਾਰੇ ਸਬੂਤ ਜੱਜ ਸਾਹਿਬ ਕੋਲ ਪਹੁੰਚ ਚੁੱਕੇ ਸੀ। ਜੱਜ ਸਾਹਿਬ ਕੇਸ ਨੂੰ ਪੂਰੀ ਤਰ੍ਹਾਂ ਪੜ੍ਹਨਾ ਚਾਹੁੰਦੇ ਸੀ, ਇਸ ਲਈ ਉਹ ਪੰਦਰਾਂ ਦਿਨ ਬਾਅਦ ਦੀ ਤਰੀਕ ਦਿੰਦੇ ਆ। ਚਲੋ ਰਜੇਸ਼ ਦੀ ਪਤਨੀ ਰੀਨਾ ਤੇ ਸਤੀਸ਼ ਘਰ ਆ ਜਾਂਦੇ ਆ ਤੇ ਰੀਨਾ ਨੂੰ ਇਹ ਲੱਗਦਾ ਕਿ ਸਤੀਸ਼ ਸ਼ਾਇਦ ਆਪਾਂ ਪੈਸਾ ਤੇ ਸਮਾਂ ਖਰਾਬ ਕਰ ਰਹੇ ਆ, ਤੂੰ ਪਤਾ ਨਹੀਂ ਕਿੰਨੇ ਕੁ ਪੈਸੇ ਵਕੀਲ ਨੂੰ ਦਿੱਤੇ ਹੋਣਗੇ, ਪਰ ਇਹ ਫੈਸਲਾ ਆਪਣੇ ਹੱਕ 'ਚ ਨਹੀਂ ਹੋਣਾ। ਪਰ ਸਤੀਸ਼ ਕਹਿੰਦਾ ਕਿ ਸੱਚ ਨੂੰ ਕਦੇ ਵੀ ਆਂਚ ਨਹੀਂ ਆਉਂਦੀ, ਤੁਸੀਂ ਬਿਲਕੁਲ ਨਾ ਡਰੋ, ਫੈਸਲਾ ਆਪਣੇ ਹੀ ਹੱਕ 'ਚ ਹੋਊ। ਪੰਦਰਾਂ ਦਿਨ ਬਾਅਦ ਜਦੋਂ ਫੈਸਲੇ ਦੀ ਘੜੀ ਆਉਂਦੀ ਆ ਤੇ ਜੱਜ ਸਾਹਿਬ ਆ ਜਿਹੜੇ ਉਹ ਆਪਣਾ ਫੈਸਲਾ ਸੁਣਾਉਂਦੇ ਆ। ਉਹ ਕਹਿੰਦੇ ਆ ਕਿ ਸਾਰੇ ਸਬੂਤਾਂ ਤੇ ਗਵਾਹ ਦੇ ਬਿਆਨਾਂ ਨੂੰ ਵੇਖਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਵੀ ਜਿਹੜੀ ਰੀਨਾ ਉਹ ਆਪਣੇ ਪਤੀ ਦੇ ਜਿੰਨਾ ਵੀ ਉਹਦਾ ਹਿੱਸਾ ਸੀ ਬਿਜ਼ਨਸ ਦੇ ਵਿੱਚ ਉਹਦੀ ਨੋਮਿਨੀ ਆ ਤੇ ਜਿਹੜੇ ਦੂਸਰੇ ਬਿਜ਼ਨਸ ਪਾਰਟਨਰ ਸੀ ਉਹਨਾਂ ਨੇ ਰੀਨਾ ਨਾਲ ਧੋਖਾ ਕੀਤਾ, ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੇ ਰਜੇਸ਼ ਨਾਲ ਵੀ ਧੋਖਾ ਕੀਤਾ ਹੋਊ। ਧੋਖਾਧੜੀ ਦੇ ਮਾਮਲੇ ਦੇ ਵਿੱਚ ਇਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਕੀਤਾ ਜਾਵੇ, ਇਹਨਾਂ ਨੂੰ ਜੁਰਮਾਨਾ ਲਾਇਆ ਜਾਵੇ ਤੇ ਉਸ ਕੰਪਨੀ ਦੇ ਵਿੱਚੋਂ ਜੋ ਵੀ ਹਿੱਸਾ ਬਣਦਾ ਉਹ ਕੰਪਨੀ ਜੇ ਤਾਂ ਰੀਨਾ ਬਿਜ਼ਨਸ ਕਰਨਾ ਚਾਹੇ ਤਾਂ ਬਿਜ਼ਨਸ ਕਰ ਸਕਦੀ ਹੈ, ਨਹੀਂ ਉਹ ਹਿੱਸਾ ਪੈਸਿਆਂ ਦੇ ਰੂਪ ਵਿੱਚ ਇਹਨੂੰ ਦਿੱਤਾ ਜਾਵੇ। ਜਿਹੜੇ ਬਿਜ਼ਨਸ ਪਾਰਟਨਰ ਸੀ ਉਹ ਸੁੰਨ ਹੋ ਜਾਂਦੇ ਆ। ਉਹਨਾਂ ਨੂੰ ਇਹ ਲੱਗਦਾ ਸੀ ਵੀ ਅਸੀਂ ਇੰਨਾ ਪੈਸਾ ਪਹਿਲਾਂ ਹੀ ਪੁਲਿਸ ਨੂੰ ਤੇ ਛੋਟੀ ਕੋਰਟ ਦੇ ਵਿੱਚ ਲਾ ਚੁੱਕੇ ਹਾਂ ਵੀ ਸ਼ਾਇਦ ਫੈਸਲਾ ਸਾਡੇ ਹੀ ਹੱਕ 'ਚ ਹੋਊ, ਪਰ ਜੱਜ ਸਾਹਿਬ ਦਾ ਫੈਸਲਾ ਸੁਣ ਕੇ ਉਹ ਹੱਕੇ ਬੱਕੇ ਰਹਿ ਜਾਂਦੇ ਆ। ਜੱਜ ਸਾਹਿਬ ਤੋਂ ਮਾਫੀ ਮੰਗਦੇ ਆ ਕਿ ਸਾਨੂੰ ਸਜ਼ਾ ਨਾ ਦਿਓ, ਪਰ ਜੱਜ ਸਾਹਿਬ ਕਹਿੰਦੇ ਮੇਰੇ ਤੋਂ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ, ਇਹ ਗੱਲ ਉਸ ਉਸ ਸਮੇਂ ਤੁਸੀਂ ਸੋਚਣੀ ਸੀ ਜਦੋਂ ਤੁਸੀਂ ਇੰਨਾ ਵੱਡਾ ਗੁਨਾਹ ਕਰਨ ਲੱਗੇ ਸੀ। ਉਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਹੁੰਦਾ ਤੇ ਉਹਨਾਂ ਨੂੰ ਪੰਜਾਹ ਲੱਖ ਦਾ ਜੁਰਮਾਨਾ ਵੀ ਲਾਇਆ ਜਾਂਦਾ ਤੇ ਉਹ ਪੰਜਾਹ ਲੱਖ ਉਹਨਾਂ ਨੇ ਰੀਨਾ ਨੂੰ ਦੇਣਾ ਹੁੰਦਾ। ਫਿਰ ਪੂਰੀ ਕਾਨੂੰਨੀ ਕਾਰਵਾਈ ਦੇ ਤਹਿਤ ਉਸ ਕੰਪਨੀ ਦੇ ਵਿੱਚੋਂ ਜੋ ਹਿੱਸਾ ਬਣਦਾ ਸੀ ਉਹ ਰੀਨਾ ਪੈਸਿਆਂ ਦੇ ਰੂਪ ਵਿੱਚ ਲੈ ਲੈਂਦੀ ਆ ਤੇ ਸਤੀਸ਼ ਦੀ ਮਦਦ ਦੇ ਨਾਲ ਉਹ ਆਪਣਾ ਬਿਜ਼ਨਸ ਆ ਜਿਹੜਾ ਉਹ ਦੁਬਾਰਾ ਤੋਂ ਸ਼ੁਰੂ ਕਰਦੀ ਹੈ, ਇੱਕ ਅਲੱਗ ਬਿਜ਼ਨਸ, ਕਿਉਂਕਿ ਰੀਨਾ ਪੜ੍ਹੀ ਲਿਖੀ ਔਰਤ ਸੀ ਤੇ ਸਤੀਸ਼ ਨੇ ਕਹਿਤਾ ਸੀ ਕਿ ਭੈਣੇ, ਮੈਂ ਤੁਹਾਡੀ ਪੂਰੀ ਮਦਦ ਕਰੂੰਗਾ, ਤੁਸੀਂ ਵਿਹਲੇ ਨਾ ਰਹੋ, ਤੁਸੀਂ ਕੋਈ ਨਾ ਕੋਈ ਕੰਮ ਜ਼ਰੂਰ ਸ਼ੁਰੂ ਕਰੋ। ਉਹਨਾਂ ਨੇ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਤੇ ਬਾਕੀ ਦਾ ਜੋ ਪੈਸਾ ਸੀ ਉਹਨਾਂ ਨੇ ਆਪਣੇ ਅਕਾਊਂਟ ਦੇ ਵਿੱਚ ਜਮ੍ਹਾਂ ਕਰਾਇਆ। ਉਹ ਸਤੀਸ਼ ਤੇ ਉਹਦੀ ਪਤਨੀ ਗੀਤਾ ਦਾ ਬੜਾ ਧੰਨਵਾਦ ਕਰਦੀ ਆ ਤੇ ਨਾਲ ਹੀ ਉਹ ਆਪਣੇ ਲਈ ਇੱਕ ਵਧੀਆ ਫਲੈਟ ਖਰੀਦ ਲੈਂਦੀ ਆ, ਜਿਹੜਾ ਕਿ ਸਤੀਸ਼ ਦੇ ਘਰ ਦੇ ਨੇੜੇ ਹੁੰਦਾ। ਹੁਣ ਉਹੀ ਰੀਨਾ ਜਿਹੜੀ ਕਿ ਕਿਸੇ ਦਿਨ ਹੋਟਲ ਦੇ ਬਾਹਰ ਭੀਖ ਮੰਗਦੀ ਹੁੰਦੀ ਆ, ਉਹਦੇ ਵਿੱਚ ਪੂਰਾ ਆਤਮ ਵਿਸ਼ਵਾਸ ਆ ਚੁੱਕਿਆ ਹੁੰਦਾ, ਉਹ ਜਿੱਤ ਚੁੱਕੀ ਹੁੰਦੀ ਆ। ਉਹ ਆਪਣੇ ਪਤ ਪਤੀ ਦੇ ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾ ਚੁੱਕੀ ਹੁੰਦੀ ਆ। ਇੱਕ ਉਹ ਔਰਤ ਜਿਹੜੀ ਬੇਵੱਸ ਤੇ ਲਾਚਾਰ ਹੁੰਦੀ ਆ, ਜਿਹਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਨੂੰ ਕਦੇ ਇੱਕ ਅਜਿਹਾ ਫਰਿਸ਼ਤਾ ਇਨਸਾਨ ਮਿਲੂਗਾ ਜਿਹੜਾ ਉਹਨੂੰ ਸਹਾਰਾ ਵੀ ਦੇਊਗਾ ਤੇ ਉਹਦੀ ਮਦਦ ਵੀ ਕਰੂਗਾ ਤੇ ਉਹ ਆਪਣੇ ਪਤੀ ਦੇ ਦੋਸ਼ੀਆਂ ਨੂੰ ਸਜ਼ਾ ਵੀ ਦਵਾ ਸਕੂ ਤੇ ਆਪਣਾ ਹਿੱਸਾ ਵੀ ਲੈ ਸਕੂ। ਹੁਣ ਰੀਨਾ ਆਪਣੇ ਬੇਟੇ ਦਾ ਧਿਆਨ ਰੱਖਦੀ ਆ। ਵਧੀਆ ਸਕੂਲ ਦੇ ਵਿੱਚ ਉਹਨੂੰ ਪੜ੍ਹਨ ਪਹਿਲਾਂ ਹੀ ਸਤੀਸ਼ ਨੇ ਲਾ ਦਿੱਤਾ ਸੀ ਤੇ ਰੀਨਾ ਦਾ ਆਤਮ ਵਿਸ਼ਵਾਸ ਮੁੜ ਜਾਗਦਾ ਤੇ ਉਹ ਆਪਣੇ ਬਿਜ਼ਨਸ ਦੇ ਲਈ ਦਿਨ ਰਾਤ ਮਿਹਨਤ ਕਰਦੀ ਆ ਤੇ ਹਰ ਰੱਖੜੀ ਤੇ ਉਹ ਸਤੀਸ਼ ਦੇ ਰੱਖੜੀ ਬੰਨ੍ਹਦੀ ਆ ਤੇ ਆਪਣੀ ਭਰਜਾਈ ਗੀਤਾ ਦਾ ਵੀ ਬੜਾ ਸਤਿਕਾਰ ਕਰਦੀ ਆ। ਗੀਤਾ ਤੇ ਸਤੀਸ਼ ਵੀ ਹਰ ਵਿਹਾਰ ਤਿਉਹਾਰ ਤੇ ਰੀਨਾ ਦੇ ਨਾਲ ਖੜ੍ਹਦੇ ਆ, ਹਰ ਦੁੱਖ ਸੁੱਖ ਦੇ ਵਿੱਚ ਉਹਦਾ ਸਾਥ ਦਿੰਦੇ ਆ। ਕਹਿੰਦੇ ਆ ਕਿ ਇੱਕ ਚੰਗਾ ਇਨਸਾਨ ਜਿਹੜਾ ਕਦਰਦਾਨ ਹੋਵੇ, ਉਹ ਕਿਸੇ ਦੇ ਘਰੋਂ ਖਾਧਾ ਹੋਇਆ ਨਮਕ ਕਦੇ ਵੀ ਹਰਾਮ ਨਹੀਂ ਕਰਦਾ ਤੇ ਜੇ ਉਹਨੂੰ ਆਪਣੀ ਵਫਾਦਾਰੀ ਨਿਭਾਉਣ ਦਾ ਮੌਕਾ ਮਿਲੇ ਤੇ ਉਹ ਜ਼ਰੂਰ ਨਿਭਾਉਂਦਾ। ਸਤੀਸ਼ ਨੇ ਵੀ ਰੀਨਾ ਦੀ ਮਦਦ ਕਰਕੇ ਇਸ ਤਰ੍ਹਾਂ ਹੀ ਕੀਤਾ। ਭਾਵੇਂ ਕਿ ਸਤੀਸ਼ ਨੇ ਬਹੁਤ ਵੱਡੇ ਬਿਜ਼ਨਸਮੈਨ ਦੇ ਨਾਲ ਮੱਥਾ ਲਾਇਆ ਸੀ, ਪਰ ਸਤੀਸ਼ ਨੂੰ ਪਤਾ ਸੀ ਕਿ ਰੀਨਾ ਸਹੀ ਆ, ਰੀਨਾ ਸੱਚੀ ਆ ਤੇ ਉਹਨੇ ਸੱਚ ਦਾ ਸਾਥ ਦਿੱਤਾ ਤੇ ਉਹਨੂੰ ਇਹ ਜ਼ਰੂਰ ਪਤਾ ਸੀ ਕਿ ਅੰਤ ਦੇ ਵਿੱਚ ਜਿੱਤ ਹਮੇਸ਼ਾ ਸੱਚ ਦੀ ਹੀ ਹੁੰਦੀ ਆ। ਰੀਨਾ ਦੇ ਅੰਦਰ ਆਤਮ ਵਿਸ਼ਵਾਸ ਜਗਾਇਆ ਤੇ ਉਹਨੂੰ ਇੱਕ ਬਹੁਤ ਸੋਹਣੀ ਤੇ ਨਵੀਂ ਜ਼ਿੰਦਗੀ ਦਿੱਤੀ। ਹਾਂਜੀ ਦੋਸਤੋ, ਰਿਸ਼ਤੇ ਉਹ ਨਹੀਂ ਹੁੰਦੇ ਜਿਹੜੇ ਖੂਨ ਦੇ ਹੋਣ। ਕਈ ਵਾਰ ਖੂਨ ਦੇ ਰਿਸ਼ਤੇ ਬੇਗਾਨੇ ਹੋ ਜਾਂਦੇ ਆ, ਪਰ ਬੇਗਾਨੇ ਰਿਸ਼ਤੇ ਸਾਡੇ ਇੰਨਾ ਨੇੜੇ ਹੁੰਦੇ ਆ ਤੇ ਸਾਡੇ ਲਈ ਇੰਨਾ ਸੋਚਦੇ ਆ ਕਿ ਜੋ ਉਹ ਸਾਡੇ ਲਈ ਕਰਦੇ ਆ, ਸ਼ਾਇਦ ਸਾਡਾ ਕੋਈ ਸਕਾ, ਸਾਡਾ ਕੋਈ ਆਪਣਾ ਵੀ ਓਨਾ ਸਾਡੇ ਨਾਲ ਨਾ ਕਰ ਸਕੇ, ਜਿਵੇਂ ਕਿ ਸਤੀਸ਼ ਨੇ ਰੀਨਾ ਨਾਲ ਕੀਤਾ। ਇਹ ਰਿਸ਼ਤਾ ਜਿਹਨੇ ਇੱਕ ਔਰਤ ਦਾ ਖੋਇਆ ਹੋਇਆ ਆਤਮ ਸਨਮਾਨ ਵਾਪਸ ਦਿਵਾਇਆ ਤੇ ਉਹਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।